ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਗੁਰਦਾਸਪੁਰ, ਆਰਟੀਓ ਸਾਹਿਬ, ਇਹਨਾਂ ਦੇ ਹੁਕਮਾਂ ਨਾਲ ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ ਜਿਹੜੇ ਆਪਾਂ ਆਹ ਡੇਰਾ ਰੋਡ ਤੇ ਅੱਜ ਤਿੰਨ ਸਕੂਲ ਚੈੱਕ ਕੀਤੇ ਨੇ ਜੀ। ਤਿੰਨਾਂ ਦੇ ਵਿੱਚ ਜੋ ਜੋ ਕਮੀਆਂ ਪਾਈਆਂ ਗਈਆਂ, ਉਹਨਾਂ ਤੇ ਕਾਰਵਾਈ ਹੋ ਰਹੀ ਹੈ। ਚਲਾਨ ਅੱਜ ਤਕਰੀਬਨ 12-14 ਕੱਟ ਦਿੱਤੇ ਨੇ, ਹਾਲੇ ਚੱਲਣ ਡਿਆ ਜੀ ਕੰਮ। ਤੇ ਮਤਲਬ ਕਿਸੇ ਦਾ ਟੈਕਸ ਨਹੀਂ ਤਰਿਆ, ਕਿਸੇ ਦੀ ਇੰਸ਼ੋਰੈਂਸ ਹੈ ਨਹੀਂ, ਕਿਸੇ ਦੀ ਪ੍ਰਦੂਸ਼ਣ ਹੈ ਨਹੀਂ, ਕਿਸੇ ਡਰਾਈਵਰ ਨੇ ਵਰਦੀ ਨਹੀਂ ਪਾਈ ਤੇ ਬੜੀਆਂ ਕਮੀਆਂ ਨੇ ਜੀ। ਤੇ ਉਹਨਾਂ ਨੂੰ ਬਾਰ-ਬਾਰ ਇਹ ਅਪੀਲ ਕੀਤੀ ਜਾਂਦੀ ਹੈ ਵੀ ਅਜਿਹੀਆਂ ਕਮੀਆਂ ਨਾ ਰੱਖੋ, ਜਿਹੜੇ ਬੱਚਿਆਂ ਦੀ ਕੀਮਤੀ ਜਾਨਾਂ ਨਾਲ ਖਿਲਵਾੜ ਨਾ ਹੋਏ, ਇਹ ਸੇਫ ਸਹੀ ਤਰੀਕੇ ਨਾਲ ਆਪਣੇ ਬੱਚੇ ਆਪਣੇ ਮਾਪਿਆਂ ਦੇ ਕੋਲ ਪਹੁੰਚਣ ਜੀ।
ਮੇਰਾ ਨਾਮ Sunil Joshi sir, child protection officer ਹਾਂ ਸਰ। ਸੇਫ ਸਕੂਲ ਵਾਹਨ ਪਾਲਿਸੀ ਦੇ ਅੰਡਰ ਅੱਜ ਆਪਾਂ ਬਟਾਲੇ ਤੋਂ ਡੇਰੇ ਰੋਡ ਤੇ ਜਿੰਨੇ ਵੀ ਸਕੂਲ ਨੇ, ਉਹ ਚੈੱਕ ਕੀਤੇ ਗਏ ਸਰ, ਕਿਉਂਕਿ ਅੱਗੇ ਧੁੰਦ ਦਾ ਸੀਜ਼ਨ ਆ ਰਿਹਾ। ਮੈਂ ਥਰੂ DO sir ਦੇ ਆਪਾਂ ਲੈਟਰ ਵੀ ਭੇਜੀ ਹੈ ਕਿ ਧੁੰਦ ਕਰਕੇ ਸਾਰੇ ਸਕੂਲ ਆਪਣੀ ਸਕੂਲ ਦੀ ਜਿੰਨੀ ਵੀ ਟਰਾਂਸਪੋਰਟ ਹੈ, ਉਹਨਾਂ ਦੀ ਲਾਈਟਾਂ ਠੀਕ ਕਰਾਉਣ, ਕਿਉਂਕਿ ਧੁੰਦ ਦਾ ਸੀਜ਼ਨ, ਰਿਫਲੈਕਟਰ ਲਵਾਉਣ ਜੀ ਉਹਨਾਂ ਤੇ। ਤੇ ਇਸੇ ਲਈ ਰੂਟੀਨ ਚੈਕਿੰਗ ਕਰਦੇ ਕਰਦੇ ਆਪਾਂ ਅੱਜ ਬਟਾਲਾ ਤੋਂ ਡੇਰਾ ਤੱਕ ਆਏ ਹਾਂ। ਉਹ 'ਚ ਜਿੰਨੇ ਵੀ ਸਕੂਲ ਸੀ, ਸਾਰੇ ਸਕੂਲਾਂ 'ਚ ਚੈੱਕ ਕੀਤਾ ਗਿਆ ਤੇ ਜੋ ਕਮੀਆਂ ਪਾਈਆਂ ਗਈਆਂ, ਉਹਨਾਂ ਦੇ ਚਲਾਨ ਕੀਤੇ ਗਏ। ਇਸ ਤਰ੍ਹਾਂ ਵਾ ਕਿ ਜਿਹੜੇ ਜਿਹੜੇ ਸਕੂਲ 'ਚ ਪ੍ਰਾਈਵੇਟ ਸਰ, ਪਹਿਲੀ ਗੱਲ ਤਾਂ ਹੈ ਕਿ ਸਕੂਲ ਵਾਲਿਆਂ ਦੀ ਮੈਕਸਿਮਮ ਆਪਣੀਆਂ ਬੱਸਾਂ ਨੇ। ਉਹਨਾਂ ਨੇ ਕਈ ਇਸ ਤਰ੍ਹਾਂ ਦੇ ਸਕੂਲ ਨੇ ਜਿਨ੍ਹਾਂ ਨੇ ਬੱਸਾਂ ਹਾਇਰ ਕੀਤੀਆਂ ਹੋਈਆਂ ਨੇ ਸਰ, ਤੇ ਜਿਹੜੀਆਂ ਕਮੀਆਂ ਨੇ ਸਰ, ਉਹਨਾਂ ਕਮੀਆਂ ਨੂੰ ਦੇਖਦੇ ਹੋਏ ਉਹਨਾਂ ਦੇ ਚਲਾਨ ਕੀਤੇ ਗਏ ਸਰ। ਜਿਸ ਤਰ੍ਹਾਂ ਕਈਆਂ ਦੇ ਸਪੀਡ ਗਵਰਨਰ ਹੋ ਗਿਆ ਸਰ, ਫਸਟ ਏਡ ਕਿੱਟ ਹੋ ਗਈ, ਕੈਮਰੇਜ਼ ਹੋ ਗਏ, ਲੇਡੀ ਅਟੈਂਡੈਂਟ ਹੋ ਗਈ ਸਰ, ਇਹਨਾਂ ਚੀਜ਼ਾਂ ਨੂੰ ਵੇਖਦੇ ਹੋਏ ਇਹਨਾਂ ਦੇ ਚਲਾਨ ਕੀਤੇ ਗਏ ਸਰ। ਸੁਰੱਖਿਆ ਦੇਖੋ ਸਰ, ਇਹ ਜਿਹੜੀ ਚੈਕਿੰਗ ਆ ਕੰਟੀਨਿਊ ਲਗਾਤਾਰ ਚੱਲ ਰਹੀ ਹੈ। ਜੇਕਰ ਆਪਾਂ ਇਹ ਚੈਕਿੰਗ ਕਰਦੇ ਪਏ ਆ ਸਰ, ਬਹੁਤ ਜ਼ਿਆਦਾ ਇੰਪਰੂਵਮੈਂਟ ਹੋਈ ਹੈ। ਹੁਣ ਆਪਾਂ ਇੱਕ ਸਕੂਲ 'ਚ ਖੜੇ ਆ, ਇਹਦਾ ਨਾਮ ਆ GS international school sir. ਇਹਨਾਂ ਦੀਆਂ 95% ਬੱਸਾਂ ਬਿਲਕੁਲ ਓਕੇ ਨੇ, ਸਾਰੇ ਟੈਕਸ ਓਕੇ ਆ ਸਰ। ਨਹੀਂ ਤੇ ਇੰਨੀ ਦੂਰ ਏਰੀਆ 'ਚ ਤੁਸੀਂ ਸੋਚੋ ਕਿ ਇਹੋ ਜਿਹੀਆਂ ਬੱਸਾਂ ਹੋਣੀਆਂ ਬੜਾ ਔਖਾ ਕੰਮ ਆ। ਮਿਹਨਤ ਕੀਤੀ ਆ ਤੇ ਕਰਦੇ ਪਏ ਆ ਸਰ, ਉਹਦਾ ਰਿਜ਼ਲਟ ਸਾਹਮਣੇ ਹੀ।